ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਘੋੜੀਆਂ ਲੈ ਕੇ ਆਏ ਆ ਤੇ ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਇਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਸੰਜਾਬ ਘੋੜੀ ਬਾਰੇ। 5 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ। 60 ਇੰਚ ਤੋਂ ਥੋੜੀ ਜਿਹੀ ਹਾਈਟ ਘੱਟ ਆ, 59.5 ਤੋਂ ਪਲੱਸ ਹੋਊਗੀ ਤੇ 60 ਤੋਂ ਮਾੜੀ ਮੋਟੀ ਦਬਦੀ ਆ। ਤੇ ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਸਾਫ਼ ਆ ਤੇ ਇੱਕ ਅੱਖੋਂ ਮਨਾਖੀ ਆ ਮਿੱਤਰੋ ਬਚਪਨ ਤੋਂ ਹੀ ਇਹ। ਤੇ ਪਹਿਲਾਂ ਸੂਈ ਹੋਈ ਆ ਘੋੜੀ, ਬਹੁਤ ਸੋਹਣਾ ਵਛੇਰਾ ਦਿੱਤਾ ਸੀ ਇਹਨੇ। ਉਹ ਤੁਹਾਨੂੰ ਵੀਡੀਓ ਵਗੈਰਾ ਮਿਲ ਜਾਣਗੀਆਂ ਬਾਈ ਤੋਂ, ਵਛੇਰੇ ਦੀਆਂ ਫੋਟੋਆਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਰਿਜ਼ਲਟ। ਤੇ ਸਵਾਰੀ ਦੀ ਘੋੜੀ ਪਾਸ ਆ, ਤੁਸੀਂ ਆ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਤੋਰਾ ਤੁਰਦੀ ਆ। ਬਾਲ ਭੌਰੀਆਂ ਦੀ ਕਲੀਅਰ ਆ ਤੇ ਮਾਨ ਲੱਗਿਆ ਹੋਇਆ। ਇੱਕ ਅੱਖ ਬਚਪਨ ਤੋਂ ਹੀ ਖਰਾਬ ਆ। ਤੇ ਜਿਹੜੇ ਬੰਦੇ ਨੇ ਫਾਰਮ ਤੇ ਸੇਵਾ ਵਾਸਤੇ ਲੈਣੀ ਹੋਵੇ, ਤੁਹਾਨੂੰ ਜਾਇਜ਼ ਜਿਹੇ ਰੇਟ ਤੇ ਮਿਲ ਜੂਗੀ। 90,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦਾ ਹੈਗਾ ਜੰਮੂ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਸੰਪਰਕ ਕਰ ਲਿਓ। ਤੇ ਇੱਕ ਮਿੱਤਰੋ ਆਪਾਂ ਤੁਹਾਡੇ ਲਈ ਆਹ ਬਹੁਤ ਸੋਹਣੀ ਘੋੜੀ ਲੈ ਕੇ ਆਏ ਆ, ਚੰਗੇ ਕੱਦ ਕਾਠ ਦੀ ਆ, 62.5 ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ ਪ੍ਰੋਪਰ। ਬਾਲ ਭੌਰੀਆਂ ਦੀ ਕਲੀਅਰ ਆ, 3.75 ਸਾਲ ਉਮਰ ਆ ਤੇ ਇੱਕ ਅੱਖੋਂ ਬਰੜੀ ਆ, ਥੋੜਾ ਜਿਹਾ ਚਿੱਟਾਪਣ ਆ ਇੱਕ ਅੱਖ 'ਚ ਬਾਈ ਕਹਿੰਦਾ ਸੀ। ਤੇ ਸ਼ੌਕੀਨ ਬਹੁਤ ਆ ਘੋੜੀ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ ਤੇ ਬਹੁਤ ਚੰਗੇ ਬੱਚੇ ਦਿੰਦੀ ਆ। ਅੱਗੇ ਆਪਾਂ ਵੀਡੀਓ ਲਾਈ ਹੋਈ ਆ ਵਛੇਰੇ ਦੀ ਨਾਲ, ਬਹੁਤ ਸੋਹਣਾ ਨੁਕਰਾ ਵਛੇਰਾ ਦਿੱਤਾ ਸੀ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਜਲੰਧਰ ਤੇ ਮੁੱਲ ਕਰਦੇ 1,70,000 ਰੁਪਈਆ, ਬਾਕੀ ਮੌਕੇ ਦੇ ਵਿੱਚ ਥੋੜਾ ਮੋਟਾ ਮਾਣ ਤਾਨ ਹੋ ਜਾਊਗਾ। ਅੱਗੇ ਮਿੱਤਰੋ ਆਪਾਂ ਵਛੇਰੇ ਦੀ ਵੀਡੀਓ ਲਾਈ ਹੋਈ ਆ ਨਾਲ ਘੋੜੀ ਦੇ ਤੇ ਬਹੁਤ ਚੰਗੇ ਰਿਜ਼ਲਟ ਦੇ ਰਹੀ ਆ। ਕੱਲੀ ਘੋੜੀ ਸੇਲ ਕਰਨੀ ਆ ਮਾਲਕ ਵੀਰਾਂ ਨੇ, ਵਛੇਰਾ ਥੋੜੇ ਜਿਹੇ ਦਿਨ ਹੋ ਗਏ ਚੜ੍ਹਾਈ ਕਰ ਗਿਆ ਸੀਗਾ ਤੇ ਕੁਛ ਤਾਂ ਵਛੇਰੇ ਦੀ ਚੂੰਡ ਕਰਕੇ ਤੇ ਗਰਮੀ ਦੇ ਮੌਸਮ ਕਰਕੇ ਘੋੜੀ ਲਿੱਸੀ ਜ਼ਰੂਰ ਆ ਤੇ ਘੋੜੀ ਨੇ ਭਰ ਜਾਣਾਗਾ। ਪਹਿਲਾਂ ਵਾਲੀਆਂ ਫੋਟੋ ਵੀਡੀਓ ਬਾਈ ਕੋਲੇ ਹੈਗੀਆਂ, ਬਹੁਤ ਨਰੋਈ ਘੋੜੀ ਆ ਤੇ ਹੁਣ ਆਉਣ ਵਾਲੇ ਸਮੇਂ 'ਚ ਸਹੀ ਮੂਹਰੇ ਸੈੱਟ ਆ ਗਿਆ, ਜਦੋਂ ਮੌਸਮ ਭਰ ਜਾਣਾ ਘੋੜੀ ਨੇ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।